ਉਹਨਾਂ ਦੀ ਬਰਸੀ ਨੂੰ ਮਨਾਉਂਦਿਆਂ ਹੋਇਆਂ ਸਮੂਹਿਕ ਪਰਿਵਾਰ ਬੀਬੀ ਸਕੁੰਤਲਾ ਦੇਵੀ ਜੀ, ਉਹਨਾਂ ਦੇ ਬੇਟੇ ਸੁਰਿੰਦਰ ਸਿੰਘ ਜੀ, ਸਰਦਾਰ ਗੁਰਨਾਮ ਸਿੰਘ ਜੀ, ਪਰਮਿੰਦਰ ਸਿੰਘ ਜੀ ਤੇ ਧਰਮ ਸਿੰਘ, ਸਮੂਹ ਪਰਿਵਾਰ ਨੇ ਰਲ ਮਿਲ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੁਖਮਨੀ ਸਾਹਿਬ ਜੀ ਦੇ ਜਾਪ ਕਰਾਏ। ਗੁਰੂ ਪਿਆਰਿਓ, ਜਦੋਂ ਕੋਈ ਅਕਾਲ ਚਲਾਣਾ ਕਰ ਜਾਂਦਾ ਨਾ, ਫਿਰ ਅਸੀਂ ਉਹਦੀ ਭੋਗ ਤੇ ਉਪਰੰਤ ਪਹਿਲੀ ਬਰਸੀ ਮਨਾਉਂਦੇ ਹਾਂ। ਬਾਬਾ ਸੰਤਾ ਸਿੰਘ ਜੀ ਮੋਇਆਂ ਦੀ ਮੰਡੀ ਵਾਲੇ, ਜਿਨ੍ਹਾਂ ਦੀ ਦਾਸ ਨੇ ਸੰਗਤ ਬਹੁਤ ਕੀਤੀ, ਬੜਾ ਕੁਝ ਉਹਨਾਂ ਨੇ ਦੱਸਿਆ। ਇੱਕ ਦਿਨ ਬੇਨਤੀ ਕੀਤੀ ਕਿ ਬਾਬਾ ਜੀ, ਜਿਹੜੇ ਭੋਗ ਪੈਣ ਤੋਂ ਉਪਰੰਤ ਜਦੋਂ ਅਸੀਂ ਪਹਿਲੀ ਬਰਸੀ ਮਨਾਉਂਦੇ ਹਾਂ, ਫਿਰ ਦੂਜੀ ਤੀਜੀ ਕੋਈ ਨਹੀਂ ਮਨਾਉਂਦਾ, ਡਾਇਰੈਕਟ ਜਿਹੜੀ ਆ ਚੌਥੀ ਬਰਸੀ ਮਨਾਉਂਦੇ ਆ। ਕਰੋੜਾਂਪਤੀ ਹੋਵੇ, ਅਰਬਾਂਪਤੀ ਹੋਵੇ, ਪੰਜਵੀਂ ਕੋਈ ਨਹੀਂ ਮਨਾਉਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਭਾਵੇਂ ਕਰੋੜਾਂ ਰੁਪਈਆ ਛੱਡ ਜਾਣ। ਤੇ ਮਹਾਂਪੁਰਖ ਕਹਿੰਦੇ, ਭਾਈ, ਇਹ ਤੇ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ। ਕਹਿੰਦੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਸਮੇਂ ਦੇ ਵਿੱਚ ਇੱਕ ਸਿੱਖ ਜਪਜੀ ਸਾਹਿਬ ਦਾ ਪਾਠ ਕਰ ਰਹੇ ਸੀ, ਇੰਨੀ ਸ਼ਰਧਾ ਨਾਲ ਜਪਜੀ ਸਾਹਿਬ ਦਾ ਪਾਠ ਕੀਤਾ। ਭਾਈ ਧਰਮ ਸਿੰਘ ਜੀ ਪੰਜ ਪਿਆਰੇ, ਜਿਸ ਸਮੇਂ ਦੇ ਵਿੱਚ ਇਹ ਬਚਨ ਆਇਆ ਕਿ ਸੱਚਖੰਡ ਬਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਕਹਿੰਦੇ ਭਾਈ ਦਇਆ ਸਿੰਘ ਜੀ ਆਪਣੀ ਰੂਹ ਨਾ ਸੱਚਖੰਡ ਲੈ ਗਏ। ਤੇ ਗੁਰੂ ਪਿਆਰਿਓ, ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਚਨ ਕੀਤੇ, ਅਜੇ ਤੁਹਾਡੀ ਬਹੁਤ ਲੋੜ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਮਹਾਂਪੁਰਖ ਕਿਹਾ ਕਰਦੇ ਸੀ, ਇੱਕ ਇਹੋ ਜਿਹੇ ਹੁੰਦੇ ਆ, ਇਹਨਾਂ ਦੀ ਇੰਨੀ ਕਮਾਈ ਹੋਵੇ ਕਿਸੇ ਦੀ, ਕਹਿੰਦੇ ਜਦੋਂ ਸਰੀਰ ਵਿੱਚੋਂ ਆਤਮਾ ਨਿਕਲਦੀ, ਉਸੇ ਸਮੇਂ ਵਿੱਚ ਅਕਾਲ ਪੁਰਖ ਦੇ ਚਰਨਾਂ 'ਚ ਸਮਾ ਜਾਂਦੇ। ਉਹ ਕਮਾਈ ਦੀ ਗੱਲ ਹੈ। ਰੋਜ਼ ਪੜ੍ਹਦੇ ਨਾ, ਸਾਰੇ ਸੰਗਤ ਬੋਲਿਓ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ਕਤ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ। ਇਹ ਕਰਮਾਂ ਦਾ ਹਿਸਾਬ ਕਿਤਾਬ ਹੁੰਦਾ ਹੈ। ਕਹਿੰਦੇ ਕਈਆਂ ਦੇ ਕਰਮ ਐਸੇ ਹੁੰਦੇ ਵੀ ਜਦੋਂ ਗੁਰੂ ਵਾਲੇ ਤੇ ਬਣ ਗਏ, ਪਰ ਦੁਨੀਆ ਦੇ ਵਿੱਚ ਕੋਈ ਸੇਵਾ ਨਹੀਂ ਕੀਤੀ, ਭਜਨ ਨਹੀਂ ਕੀਤਾ, ਬੰਦਗੀ ਨਹੀਂ ਕੀਤੀ, ਮਹਾਰਾਜ ਦੇ ਬਚਨ ਨਹੀਂ ਮੰਨੇ। ਤੇ ਗੁਰੂ ਪਿਆਰਿਓ, ਗੁਰਬਾਣੀ ਜਿਹੜੀ ਮਹਾਰਾਜ ਦੀ ਹੈ, ਫਿਰ ਵੀ ਤਾਰਦੀ ਹੈ, ਕਿਉਂਕਿ ਗੁਰੂ ਵਾਲਾ ਜਿਹੜਾ ਬਣ ਗਿਆ ਨਾ, ਉਹਦੀ ਬਹੁਤ ਵੱਡੀ ਮਹੱਤਤਾ ਹੁੰਦੀ ਹੈ, ਬਹੁਤ ਵੱਡੇ ਭਾਗ ਹੋਵੇ। ਕਹਿੰਦੇ ਕੁਝ ਆਤਮਾਵਾਂ ਹੁੰਦੀਆਂ, ਭੋਗ ਵੇਲੇ ਅਰਦਾਸ ਕਰਦੇ ਆ ਵੀ ਮਹਾਰਾਜ ਅੰਤਮ ਅਰਦਾਸ ਹੈ, ਆਪਣੇ ਚਰਨਾਂ ਦਾ ਨਿਵਾਸ ਬਖਸ਼ਿਓ। ਕੁਝ ਆਤਮਾਵਾਂ ਹੁੰਦੀਆਂ ਜਿਨ੍ਹਾਂ ਨੂੰ ਪਹਿਲੀ ਬਰਸੀ ਹੁੰਦੀ, ਉਹ ਸਾਲ ਸਮਾਂ ਹੁੰਦਾ, ਤੇ ਕੁਝ ਇਹੋ ਜਿਹੇ ਹੁੰਦੇ ਨੇ, ਸਤਿਗੁਰ ਅੰਦਰ ਚਾਰ ਪਦਾਰਥ ਤੀਨ ਸਮਾਏ ਏਕ ਕਰਤਾਰਥ, ਧਰਮ ਅਰਥ ਮੋਖ। ਤੇ ਗੁਰੂ ਕੀ ਸਾਧ ਸੰਗਤ ਜੀ, ਧਰਮ ਅਰਥ ਕਾਮ ਤੇ ਮੋਕਸ਼, ਜਿਹੜਾ ਮੋਕਸ਼ ਹੈ, ਮੁਕਤੀ ਜਿਹੜੀ ਹੈ, ਉਹ ਪਰਮਾਤਮਾ ਨੇ ਆਪਣੇ ਚਰਨਾਂ 'ਚ ਰੱਖੀ ਹੈ, ਆਪਣੇ ਹੱਥ ਰੱਖੀ ਹੈ। ਇਸ ਕਰਕੇ ਗੁਰੂ ਰੂਪ ਸਾਧ ਸੰਗਤ ਜੀ, ਕਹਾਂ ਤੇ ਆਵੇ, ਕਹਾਂ ਇਹ ਜਾਏ, ਕਹਾਂ ਰਹੇ ਸਮਾਈ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਕਿੱਥੋਂ ਆਏ, ਕਿੱਥੋਂ ਚਲੇ ਗਏ, ਕਿੱਥੇ ਸਮਾ ਗਏ, ਇਹਦੇ ਬਾਰੇ ਕੋਈ ਨਹੀਂ ਜਾਣਦਾ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਹੋਇ। ਭਾਈ ਪ੍ਰੇਮ ਸਿੰਘ ਜੀ ਸਾਡੇ ਕੋਲੋਂ ਚਲੇ ਗਏ ਤੇ ਗੁਰੂ ਰੂਪ ਸਾਧ ਸੰਗਤ ਜੀ ਉਹਨਾਂ ਦੀ ਯਾਦ ਮਨਾ ਰਹੇ, ਉਹਨਾਂ ਦੀ ਬਰਸੀ ਮਨਾ ਰਹੇ ਹਾਂ। ਪਰਿਵਾਰ ਜਿਹੜਾ ਏ ਮਹਾਰਾਜ ਦੇ ਚਰਨ ਪਾ ਕੇ, ਸੰਗਤਾਂ ਦੇ ਚਰਨ ਪਾ ਕਰ ਕਰ ਉਹਨਾਂ ਦੀ ਯਾਦ ਮਨਾ ਰਹੇ। ਤੇ ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਹੈ, ਇਸ ਸਮੇਂ ਦੇ ਵਿੱਚ ਜ਼ਿਆਦਾ ਕਥਾ ਵਿਚਾਰ ਕਰਨ ਦੀ ਲੋੜ ਘੱਟ ਹੈ। ਕਿਉਂ? ਇਸ ਸਮੇਂ ਵਿੱਚ ਅਰਦਾਸ ਦੀ ਲੋੜ ਹੈ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿੱਥੈ ਲੇਹੁ ਉਬਾਰ। ਆ ਸਾਡੇ ਪਰ ਤੇ ਅਨੰਦਪੁਰ ਸਾਹਿਬ ਦੇ ਪਰ ਧਰਤੀ ਪਰ ਕਿਰਪਾ ਏ। ਅਸੀਂ ਗੁਰੂ ਪਿਆਰੇ ਫੇਰ ਬਚੇ ਆ। ਆ ਜਿਹੜੇ ਬੇਲਿਆਂ ਵਾਲੀ ਸੰਗਤ ਹੈ, ਬੇਲਿਆਂ ਵਾਲੇ ਲੋਕ, ਉਹਨੂੰ ਪੁੱਛ ਕੇ ਦੇਖੋ, ਲੱਖਾਂ ਨੂੰ ਛੱਡੋ, ਕਰੋੜਾਂ ਰੁਪਏ ਦੀ ਪ੍ਰਾਪਰਟੀ ਖਤਮ ਹੋ ਗਈ, ਕੋਠੀਆਂ ਢਹਿ ਗਈਆਂ। ਗੁਰੂ ਪਿਆਰਿਓ, 12-12, 15-15 ਕਿੱਲੇ ਜ਼ਮੀਨ ਸੀ ਜਿਹੜੀ, ਉਹ ਗੁਰੂ ਪਿਆਰਿਓ ਸਾਰੀ ਪਾਣੀ ਪਾਣੀ ਹੋ ਗਿਆ, ਭਾਵ ਕਿ ਜਲ ਥਲ ਹੋ ਗਿਆ। ਤੇ ਜਿਹੜਾ ਇੱਕ ਬੰਦੇ ਨੇ ਇੰਟਰਵਿਊ ਦਿੱਤੀ ਸੀ ਨਾ, ਕਹਿੰਦਾ ਸਾਰੀ ਜ਼ਿੰਦਗੀ ਮਰ ਗਿਆ ਕਮਾਂਦਾ, 40 ਲੱਖ ਦੀ ਕੋਠੀ ਬਣਾਈ ਸੀ, 12 ਕਿੱਲੇ ਜ਼ਮੀਨ ਸੀ, ਕਹਿੰਦੇ ਪੈਸੇ ਵੀ ਖਤਮ ਹੋ ਗਏ, ਰਿਹਾ ਵੀ ਪੱਲੇ ਕੱਖ ਨਹੀਂ। ਕਹਿੰਦਾ ਅੱਜ ਭਿਖਾਰੀ ਬਣ ਗਿਆ। ਤੇ ਮਹਾਰਾਜ ਦੇ ਬਚਨ ਸੱਚ ਹੈ ਗੁਰੂ ਪਿਆਰਿਓ, ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜ੍ਹੇ ਆਕਾਸ਼ ਕਰਾਵੈ, ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ, ਨਾਰੀ ਤੇ ਜੋ ਪੁਰਖਨ ਕਰਬੋ, ਪੁਰਖਨ ਤੇ ਜੋ ਨਾਰੀ, ਕਹੋ ਕਬੀਰ ਸਾਧੂ ਕੋ ਪ੍ਰੀਤਮ, ਇਸ ਮੂਰਖ ਬਲਿਹਾਰੀ। ਤੇ ਗੁਰੂ ਪਿਆਰਿਓ, ਇੱਥੇ ਸਮੇਂ ਦਾ ਕੋਈ ਪਤਾ ਨਹੀਂ। ਅੱਜ ਭਾਈ ਪ੍ਰੇਮ ਸਿੰਘ ਜੀ ਦੀ ਬਰਸੀ ਮਨਾ ਲਈ, ਜਿੱਦਣ ਅਸੀਂ ਸੰਸਾਰ ਚੋਂ ਚੱਲ ਜਾਣਾ, ਸਾਡੀਆਂ ਬਰਸੀਆਂ ਵੀ ਇਸੇ ਤਰ੍ਹਾਂ ਮਨਾਈਆਂ ਜਾਣਗੀਆਂ। ਆਖੋ ਸਤਿਨਾਮ।
ਸਾਡੇ ਕੋਲ ਸਮਾਂ ਅੱਜ ਹੈ, ਉਹ ਸਮਾਂ ਸਾਡੇ ਕੋਲ ਨਹੀਂ ਰਹਿਣਾ ਜਦੋਂ ਚਲੇ ਜਾਣਾ ਸੀ। ਇਸ ਕਰਕੇ ਮਹਾਰਾਜ ਦੇ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ, ਮੇਰੇ ਸਾਹਿਬ ਤੂੰ ਮੈਂ ਮਾਣ ਨਿਮਾਣੀ, ਅਰਦਾਸ ਕਰੀ ਪ੍ਰਭ ਆਪਣੇ ਆਗੈ, ਸੁਣ ਸੁਣ ਜੀਵਾਂ ਤੇਰੀ ਬਾਣੀ। ਅੱਜ ਗੁਰੂ ਪਿਆਰਿਓ, ਇੱਡਾ ਵੱਡਾ ਹਾਹਾਕਾਰ ਮਚਿਆ ਵਾ, ਜੇ ਅਗਰ ਬਚਾਅ ਏ ਤਾਂ ਗੁਰਬਾਣੀ ਕਰਕੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਪਿਆਰਿਓ, ਅਸੀਂ ਤਾਂ ਸਵੇਰ ਨੂੰ ਉੱਠਣ ਲੱਗਿਆਂ ਵੀ ਸੋਚਦੇ ਆ, ਸੰਗਤ ਬੈਠਣ ਲੱਗਿਆਂ ਵੀ ਸੋਚਦੇ ਆ। ਇਹੋ ਜਿਹੀਆਂ ਸੰਗਤਾਂ ਨੇ ਜਿਹੜੀਆਂ ਗੋਡੇ ਗੋਡੇ ਪਾਣੀ ਹੈ, ਪ੍ਰਸ਼ਾਦਾ ਪਾਣੀ ਵੀ ਛਕ ਰਹੇ ਆ, ਪਰ ਆਪਣਾ ਘਰ ਛੱਡਣ ਨੂੰ ਦਿਲ ਨਹੀਂ ਕਰਦਾ। ਸਾਡਾ ਕਿਹੜਾ ਦਿਲ ਕਰਦਾ? ਸਾਨੂੰ ਅੱਜ ਕੋਈ ਕਹਦੇ ਵੀ ਆਪਣਾ ਘਰ ਛੱਡ ਦਿਓ, ਅਸੀਂ ਛੱਡ ਦਾਂਗੇ? ਤੇ ਗੁਰੂ ਪਿਆਰਿਓ, ਉਹ ਉੱਥੇ ਬੈਠ ਕੇ ਬਾਣੀ ਦਾ ਜਾਪ ਕਰ ਰਹੇ ਆ। ਇਸ ਕਰਕੇ ਗੁਰੂ ਰੂਪ ਸਾਧ ਸੰਗਤ ਜੀ, ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਹੈ, ਸੱਚੇ ਪਾਤਸ਼ਾਹ ਆਪਣੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣਾ ਮਹਾਰਾਜ, ਆਪਣੇ ਬੱਚਿਆਂ ਦਾ ਬਚਾਅ ਕਰਨਾ। ਦਸ਼ਮੇਸ਼ ਪਿਤਾ ਜੀ ਮਹਾਰਾਜ, ਅਸੀਂ ਕਲਯੁਗੀ ਜੀਵ ਹੈ, ਪਤਾ ਨਹੀਂ ਸਾਡੇ ਕੋਲੋਂ ਕਿੰਨੇ ਮਾੜੇ ਕਰਮ ਹੁੰਦੇ, ਕਾਰਨ ਕੀ ਬਣੇ, ਪਤਾ ਸਭ ਨੂੰ ਹੁੰਦਾ, ਸਭ ਅਣਜਾਣ ਬਣੇ ਫਿਰਦੇ। ਪਤਾ ਸਭ ਨੂੰ ਹੁੰਦਾ, ਜਿਨ੍ਹਾਂ ਪਰ ਕਹਿਰ ਵਰਸਿਆ ਪਤਾ ਉਹਨਾਂ ਨੂੰ ਵੀ ਹੈ, ਜਿਹੜੇ ਦੇਖਿਆ ਕਰਦੇ ਆ। ਕਈ ਤੇ ਗੁਰੂ ਪਿਆਰਿਓ ਤਮਾਸ਼ਗੀਰ ਹੁੰਦੇ ਆ, ਤਮਾਸ਼ਾ ਹੀ ਦੇਖਦੇ ਆ, ਪਰ ਜਿਸ ਤਨ ਲਾਗੈ ਸੋ ਤਨ ਜਾਣੇ, ਕੌਣ ਜਾਣੇ ਪੀਰ ਪਰਾਈ। ਕਾਰਨ ਕੀ ਬਣਿਆ? ਉਹ ਗੁਰੂ ਕੇ ਸਾਧ ਸੰਗਤ ਜੀ, ਮੈਂ ਸਮਾਪਤੀ ਕਰਨ ਲੱਗਾ। ਪਹਿਲੇ ਜਦੋਂ ਸਿਆਣੇ ਹੁੰਦੇ ਸੀ, ਸਮਾਂ ਮੇਰੇ ਕੋਲ ਘੱਟ ਹੈ, ਮਾਫ ਕਰ ਦਿਓ। ਜਦੋਂ ਪਹਿਲੇ ਸਿਆਣੇ ਹੁੰਦੇ ਸੀ, ਉਸ ਸਮੇਂ ਵਿੱਚ ਜਦੋਂ ਉੱਠਦੇ ਸੀ ਨਾ, ਇੱਕ ਵਾਰੀ ਵਾਹਿਗੁਰੂ ਧਰਤੀ ਪਰ ਪੈਰ ਰੱਖਣ ਤੋਂ ਪਹਿਲਾਂ ਜ਼ਰੂਰ ਕਹਿੰਦੇ ਸੀ, ਆਖੋ ਸਤਿਨਾਮ। ਜਦੋਂ ਉੱਠਣਾ, ਇੱਕ ਵਾਰੀ ਧਰਤੀ ਤੇ ਪੈਰ ਰੱਖਣ ਤੋਂ ਪਹਿਲਾਂ ਵਾਹਿਗੁਰੂ ਕਹਿਣਾ, ਜਦੋਂ ਸੌਣਾ, ਫੇਰ ਵਾਹਿਗੁਰੂ ਦਾ ਜਾਪ ਕਰਨਾ। ਤੇ ਗੁਰੂ ਰੂਪ ਸਾਧ ਸੰਗਤ ਜੀ, ਉੱਠਦਿਆਂ ਗੁਰ ਸਾਲਾਹੀਐ, ਸੁੱਤਿਆਂ ਗੁਰ ਸਾਲਾਹੀਐ, ਉੱਠਦਿਆਂ ਵੀ ਗੁਰ ਆਲਾਓ, ਕੋਈ ਐਸਾ ਸੱਜਣ ਜੇ ਮਿਲੇ ਹਉ ਤਾਂ ਕੇ ਧੋਵਾਂ ਪਾਉ। ਇਹ ਗੁਰਬਾਣੀ ਕਹਿੰਦੀ ਹੈ ਮਹਾਰਾਜ ਦੀ, ਸੁੱਤਿਆਂ ਗੁਰ ਸਾਲਾਹੀਐ, ਸੁੱਤਿਆਂ ਵੇਲੇ ਵੀ ਰੱਬ ਨੂੰ ਚੇਤੇ ਕਰੋ। ਉੱਠਦਿਆਂ ਗੁਰ ਆਲਾਹੋ, ਸਵੇਰੇ ਉੱਠਦੇ ਵੇਲੇ ਨਾ ਪਹਿਲੇ ਰੱਬ ਨੂੰ ਵਾਹਿਗੁਰੂ ਕਹਿੰਦੇ ਸੀ, ਯਾਦ ਕਰਦੇ ਸੀ, ਰਾਮ ਰਾਮ ਕਹਿੰਦੇ ਸੀ। ਤੇ ਹੁਣ ਪਤਾ ਕੀ ਹੈ? 80%, 80% ਲੋਕ ਉਹ ਹੈ ਜਿਹੜੇ ਸਵੇਰੇ ਉੱਠ ਕੇ ਰੱਬ ਨੂੰ ਚੇਤੇ ਨਹੀਂ ਕਰਦੇ, ਉੱਠਦਿਆਂ ਸਾਰ ਮੋਬਾਈਲ ਦੇਖਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਹਰ ਕਿਸੇ ਦਾ ਹੱਥ ਵੱਜਦਾ ਸਿਰਹਾਣੇ ਦੇ ਨਾਲ ਹੀ ਮੋਬਾਈਲ ਰੱਖਾ ਹੁੰਦਾ। ਚੰਗੇ ਚੰਗੇ ਗੁਰਸਿੱਖ ਪਿਆਰੇ ਜਿਹੜੇ ਬਾਣੀ ਪੜ੍ਹਨ ਵਾਲੇ ਆ, ਜੋ ਵੀ ਵਿਸਰ ਗਏ। ਤੇ ਗੁਰੂ ਪਿਆਰਿਓ, ਬਸ ਮੋਬਾਈਲ ਵਿੱਚ ਇੰਨੇ ਉਲਝ ਗਏ, ਮਾੜੀ ਚੀਜ਼ ਨਹੀਂ ਹੈ। ਮੋਬਾਈਲ ਦੀ ਰਿਕਾਰਡਿੰਗ ਕਿੱਥੇ ਤੱਕ ਦੁਨੀਆ ਗੁਰੂ ਪਿਆਰਿਓ ਦੇਖ ਰਹੀ, ਦੇਸ਼ ਵਿਦੇਸ਼ਾਂ ਵਿੱਚ ਦੇਖ ਰਹੀ ਹੈ। ਪਰ ਇਹਦੀ ਸਹੀ ਵਰਤੀ ਕਰੋ, ਸਹੀ ਵਰਤੋਂ ਕਰੋ। ਤੇ ਗੁਰੂ ਰੂਪ ਸਾਧ ਸੰਗਤ ਜੀ, ਅੱਜ ਬੱਚੇ ਜਿਹੜੇ ਨੇ, ਮਾਫੀ ਚਾਹੁੰਦਾ ਤੁਹਾਡੇ ਕੋਲੋਂ ਮੈਂ, ਇਹ ਕਾਰਨ ਬਣਿਆ, ਅੱਜ ਦੁੱਖ ਦਾ ਕਾਰਨ ਇਹੀ ਹੈ ਵੀ ਰੱਬ ਨੂੰ ਭੁੱਲ ਗਏ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਬੱਚੇ ਐ ਆਪਣੇ ਕਮਰੇ ਵਿੱਚ ਬੈਠੇ ਹੋਏ, ਮਾਂ ਬਾਪ ਆਪਣੇ ਕਮਰੇ ਵਿੱਚ ਬੈਠੇ ਹੋਏ ਐ, ਤੇ ਗੁਰੂ ਰੂਪ ਸਾਧ ਸੰਗਤ ਜੀ, ਅੱਗੇ ਬੈਠ ਕੇ ਰੱਬ ਨੂੰ ਚੇਤੇ ਕਰਦੇ ਸੀ, ਹੁਣ ਕੱਲੇ ਕੱਲੇ ਬੈਠ ਕੇ ਮੋਬਾਈਲ ਨੂੰ ਚੇਤੇ ਕਰਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਮੈਂ ਤੁਹਾਡੇ ਕੋਲ ਮਾਫੀ ਚਾਹੁੰਦਾ, ਛੋਟੇ ਛੋਟੇ ਬੱਚੇ ਆ। ਤੇ ਗੁਰੂ ਪਿਆਰਿਓ, ਅੱਗੇ ਅਸੀਂ ਛੋਟੇ ਛੋਟੇ ਹੁੰਦੇ ਸੀ, 10 ਰੁਪਏ ਦੀ ਕੋਈ ਖੇਡਣ ਵਾਸਤੇ ਕੋਈ ਚੀਜ਼ ਨਹੀਂ ਸੀ ਮਿਲਦੀ, ਪਰ ਤੁਹਾਡੇ ਕੋਲ ਮਾਫੀ ਚਾਹੁੰਦਾ, ਅੱਜ 10-10 ਹਜ਼ਾਰ ਦੇ ਮੋਬਾਈਲ ਦੇ ਦਿੰਦੇ, ਕਾਰਨ ਕੀ ਬਣ ਗਿਆ? ਗੁਰੂ ਰੂਪ ਸਾਧ ਸੰਗਤ ਜੀ, ਅਸੀਂ ਇੰਨੇ ਨਾਸਤਕ ਹੋ ਗਏ, ਅਸੀਂ ਰੱਬ ਨੂੰ ਭੁੱਲ ਗਏ। ਇਸ ਕਰਕੇ ਮੈਂ ਮਹਾਰਾਜ ਦੇ ਚਰਨਾਂ 'ਚ ਹੀ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ, ਉਹ ਜਿਹੜਾ ਪ੍ਰਾਣੀ ਸੰਸਾਰ 'ਚੋਂ ਗਿਆ ਨਾ ਭਾਈ ਪ੍ਰੇਮ ਸਿੰਘ ਜੀ, ਉਹ ਪਤਾ ਕੌਣ ਸੀ? ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੇਰਾ ਮੈਟਰ ਨਹੀਂ ਸੀ ਜਿਹੜਾ ਮੈਂ ਤੁਹਾਨੂੰ ਸੁਣਾਇਆ, ਪਰ ਮੈਨੂੰ ਮਾਫ ਕਰ ਦਿਓ ਗੁਰੂ ਪਿਆਰਿਓ, ਅੱਜ ਦੀ ਜਿਹੜੀ ਲੋੜ ਹੈ, ਅੱਜ ਦੀ ਜਿਹੜੀ ਘਾਟ ਹੈ, ਉਹ ਤੁਹਾਡੇ ਅੱਗੇ ਰੱਖੀ। ਤੇ ਗੁਰੂ ਕੀ ਸਾਧ ਸੰਗਤ ਜੀ, ਉਹ ਤੇ ਇਹੋ ਜਿਹੀ ਗੁਰਸਿੱਖ ਰੂਹ ਸੀ, ਉਹਨੂੰ ਇਹ ਅਨੰਦਪੁਰ ਸਾਹਿਬ ਦਾ ਇਲਾਕਾ ਨਹੀਂ, ਸੰਗਤਾਂ ਬੜੀਆਂ ਚੇਤੇ ਕਰਦੀਆਂ ਅੱਜ ਵੀ। ਆਖੋ ਸਤਿਨਾਮ ਸ੍ਰੀ।